ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਸਰਦੀਆਂ ਵਿੱਚ ਸਪੈਸ਼ਲ ਬਣਨ ਵਾਲੀਆਂ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ। ਤੁਸੀਂ ਰੋਜ਼ ਦੀ ਇੱਕ ਪਿੰਨੀ ਜ਼ਰੂਰ ਖਾਇਓ, ਤੁਹਾਨੂੰ ਥਕਾਨ ਕਮਜ਼ੋਰੀ ਬਿਲਕੁਲ ਵੀ ਨਹੀਂ ਰਹੇਗੀ। ਜੋੜਾਂ ਦਾ ਦਰਦ, ਕਮਰ ਦਰਦ ਅਤੇ ਸਿਰ ਦਰਦ ਲਈ ਤਾਂ ਇਹ ਪਿੰਨੀਆਂ ਵਰਦਾਨ ਹਨ। ਇਹ ਪਿੰਨੀਆਂ ਬੱਚੇ ਵੱਡੇ ਸਾਰੇ ਖਾ ਸਕਦੇ ਹਨ। ਬਹੁਤ ਹੀ ਆਸਾਨੀ ਨਾਲ ਇਹਨਾਂ ਪਿੰਨੀਆਂ ਨੂੰ ਘਰ ਦੇ ਵਿੱਚ ਬਣਾਇਆ ਜਾ ਸਕਦਾ ਹੈ। ਬਹੁਤ ਹੀ ਟੇਸਟੀ ਇਹ ਪਿੰਨੀਆਂ ਬਣ ਕੇ ਤਿਆਰ ਹੁੰਦੀਆਂ ਹਨ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਹੁਣੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਚਲਿਏ ਸ਼ੁਰੂ ਕਰਦੇ ਹਾਂ। ਪਿੰਨੀਆਂ ਬਣਾਉਣ ਦੇ ਲਈ ਅਸੀਂ ਇੱਥੇ ਸਾਰਾ ਸਮਾਨ ਲੈ ਲਿਆ ਹੈ। ਅਸੀਂ ਇੱਥੇ ਇੱਕ ਕੌਲੀ ਕਣਕ ਦਾ ਆਟਾ ਲਿਆ ਹੈ। ਆਟੇ ਨੂੰ ਅਸੀਂ ਇੱਥੇ ਛਾਣ ਕੇ ਲੈਣਾ ਹੈ। ਇੱਕ ਕੌਲੀ ਬਰੀਕ ਪੀਸੀ ਹੋਈ ਅਸੀਂ ਇੱਥੇ ਅਲਸੀ ਲਈ ਹੈ। ਅੱਧੀ ਕੌਲੀ ਅਸੀਂ ਇੱਥੇ ਖਸਖਸ ਲਈ ਹੈ। ਇੱਕ ਕੌਲੀ ਕੁੱਟਿਆ ਹੋਇਆ ਗੁੜ ਲਿਆ ਹੈ। ਇੱਕ ਕੌਲੀ ਹੀ ਅਸੀਂ ਇੱਥੇ ਭੁੱਜੇ ਹੋਏ ਛੋਲੇ ਲਏ ਹਨ। ਛੋਲਿਆਂ ਨੂੰ ਅਸੀਂ ਇੱਥੇ ਪੀਸ ਕੇ ਲਿਆ ਹੈ। ਅੱਧੀ ਕੌਲੀ ਅਸੀਂ ਇੱਥੇ ਕਿਸ਼ਮਿਸ਼ ਲਈ ਹੈ। ਅੱਧੀ ਕੌਲੀ ਹੀ ਅਸੀਂ ਇੱਥੇ ਬਦਾਮ ਲਏ ਹਨ। ਤੁਸੀਂ ਕੋਈ ਵੀ ਡਰਾਈ ਫਰੂਟ ਇਹਨਾਂ ਪਿੰਨੀਆਂ ਦੇ ਵਿੱਚ ਪਾ ਸਕਦੇ ਆ। ਇਹਨਾਂ ਪਿੰਨੀਆਂ ਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਅਸੀਂ ਗੈਸ ਦੇ ਉੱਪਰ ਇੱਕ ਕੜਾਹੀ ਨੂੰ ਰੱਖ ਦਿੱਤਾ ਹੈ। ਉਸ ਦੇ ਵਿੱਚ ਅਸੀਂ ਇੱਕ ਕੌਲੀ ਭਰ ਕੇ ਘਿਓ ਪਾ ਦੇਵਾਂਗੇ। ਇਹਨਾਂ ਪਿੰਨੀਆਂ ਦੇ ਵਿੱਚ ਘਿਓ ਤੁਸੀਂ ਆਪਣੀ ਮਰਜ਼ੀ ਅਨੁਸਾਰ ਵੱਧ ਘੱਟ ਵੀ ਪਾ ਸਕਦੇ ਆ। ਘਿਓ ਨੂੰ ਗਰਮ ਕਰਨ ਤੋਂ ਬਾਅਦ ਇੱਕ ਕੌਲੀ ਕਣਕ ਦਾ ਆਟਾ ਪਾ ਦੇਵਾਂਗੇ ਅਤੇ ਆਟੇ ਨੂੰ ਘਿਓ ਦੇ ਵਿੱਚ ਚੰਗੀ ਤਰ੍ਹਾਂ ਨਾਲ ਮਿਕਸ ਕਰ ਦੇਵਾਂਗੇ। ਗੈਸ ਦੀ ਫਲੇਮ ਨੂੰ ਅਸੀਂ ਇੱਥੇ ਮੀਡੀਅਮ ਕਰ ਦੇਵਾਂਗੇ, ਕਿਉਂਕਿ ਆਟੇ ਨੂੰ ਮੀਡੀਅਮ ਫਲੇਮ ਦੇ ਉੱਪਰ ਹੀ ਅਸੀਂ ਭੁੰਨਣਾ ਹੈ। ਲਗਾਤਾਰ ਹਿਲਾਉਂਦੇ ਹੋਏ ਅਸੀਂ ਇੱਥੇ ਆਟੇ ਨੂੰ ਉਦੋਂ ਤੱਕ ਭੁੰਨਾਂਗੇ ਜਦ ਤੱਕ ਇਸ ਦਾ ਕਲਰ ਹਲਕਾ ਜਿਹਾ ਸੁਨਹਿਰਾ ਨਹੀਂ ਹੋ ਜਾਂਦਾ ਅਤੇ ਆਟੇ ਦਾ ਕੱਚਾਪਨ ਬਿਲਕੁਲ ਖਤਮ ਨਹੀਂ ਹੋ ਜਾਂਦਾ। ਤੁਸੀਂ ਇਹਨਾਂ ਪਿੰਨੀਆਂ ਨੂੰ ਆਟੇ ਤੋਂ ਬਗੈਰ ਵੀ ਬਣਾ ਕੇ ਤਿਆਰ ਕਰ ਸਕਦੇ ਆ, ਪਰ ਆਟਾ ਪਾਉਣ ਦੇ ਨਾਲ ਇਹਨਾਂ ਪਿੰਨੀਆਂ ਵਿੱਚ ਟੇਸਟ ਦੁੱਗਣਾ ਹੋ ਜਾਂਦਾ ਹੈ। ਲਗਾਤਾਰ ਹਿਲਾਉਂਦੇ ਹੋਏ ਅਸੀਂ ਇੱਥੇ ਆਟੇ ਨੂੰ ਹਲਕਾ ਜਿਹਾ ਭੁੰਨ ਲਿਆ ਹੈ। ਤੁਸੀਂ ਦੇਖ ਸਕਦੇ ਆ ਕਿ ਆਟਾ ਫੁੱਲਣਾ ਵੀ ਸ਼ੁਰੂ ਹੋ ਗਿਆ ਹੈ ਅਤੇ ਇਸ ਦਾ ਕਲਰ ਵੀ ਸੁਨਹਿਰਾ ਹੋ ਗਿਆ ਹੈ। ਹੁਣ ਅਸੀਂ ਆਟੇ ਦੇ ਵਿੱਚ ਭੁੰਨੇ ਹੋਏ ਛੋਲੇ ਪਾ ਦੇਵਾਂਗੇ। ਅਸੀਂ ਇੱਥੇ ਭੁੰਨੇ ਹੋਏ ਛੋਲਿਆਂ ਨੂੰ ਪੀਸ ਕੇ ਪਾਵਾਂਗੇ। ਅੱਧੀ ਕੌਲੀ ਖਸਖਸ ਵੀ ਅਸੀਂ ਨਾਲ ਹੀ ਪਾ ਦੇਵਾਂਗੇ। ਦੋਨਾਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਦੇ ਨਾਲ ਆਟੇ ਦੇ ਵਿੱਚ ਮਿਕਸ ਕਰ ਦੇਵਾਂਗੇ। ਛੋਲਿਆਂ ਨੂੰ ਅਸੀਂ ਇੱਥੇ ਜ਼ਿਆਦਾ ਨਹੀਂ ਭੁੰਨਾਂਗੇ, ਕਿਉਂਕਿ ਇਹ ਪਹਿਲੇ ਹੀ ਭੁੰਨੇ ਹੋਏ ਹੁੰਦੇ ਹਨ, ਇਸ ਲਈ ਅਸੀਂ ਇਹਨਾਂ ਨੂੰ ਬਾਅਦ ਵਿੱਚ ਹੀ ਪਾਇਆ ਹੈ। ਪਰ ਇੱਕ ਮਿੰਟ ਦੇ ਲਈ ਲਗਾਤਾਰ ਅਸੀਂ ਇਹਨਾਂ ਨੂੰ ਵੀ ਪਕਾ ਲਵਾਂਗੇ ਤਾਂ ਕਿ ਪਿੰਨੀਆਂ ਦੇ ਵਿੱਚ ਇਹਨਾਂ ਦਾ ਟੇਸਟ ਬਹੁਤ ਹੀ ਵਧੀਆ ਆਵੇ।
ਇੱਥੇ ਅਸੀਂ ਆਪਣੀਆਂ ਸਾਰੀਆਂ ਚੀਜ਼ਾਂ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਕਾ ਲਿਆ ਹੈ। ਤੁਸੀਂ ਦੇਖ ਸਕਦੇ ਆ ਕਿ ਸਾਡੇ ਆਟੇ ਨੇ ਵੀ ਘਿਓ ਨੂੰ ਛੱਡ ਦਿੱਤਾ ਹੈ। ਇਸ ਦਾ ਮਤਲਬ ਇਹ ਹੈ ਕਿ ਸਾਡਾ ਪਿੰਨੀਆਂ ਬਣਾਉਣ ਦੇ ਲਈ ਇਹ ਮਿਸ਼ਰਣ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋ ਗਿਆ ਹੈ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇੱਥੇ ਸਾਡਾ ਆਟਾ ਫੁੱਲ ਕੇ ਤਿਆਰ ਹੋ ਗਿਆ ਹੈ। ਹੁਣ ਅਸੀਂ ਬਾਕੀ ਦੀਆਂ ਚੀਜ਼ਾਂ ਵੀ ਐਡ ਕਰ ਦਵਾਂਗੇ। ਅਸੀਂ ਇੱਥੇ ਬਦਾਮਾਂ ਨੂੰ ਬਰੀਕ-ਬਰੀਕ ਕੱਟ ਕੇ ਤਿਆਰ ਕਰ ਲਿਆ ਹੈ। ਤੁਸੀਂ ਆਪਣੇ ਅਨੁਸਾਰ ਬਦਾਮਾਂ ਨੂੰ ਬਿਲਕੁਲ ਬਰੀਕ ਪੀਸ ਕੇ ਵੀ ਪਾ ਸਕਦੇ ਆ। ਅੱਧੀ ਕੌਲੀ ਬਦਾਮਾਂ ਦੀ ਨੂੰ ਵੀ ਅਸੀਂ ਹੁਣ ਪਾ ਦੇਵਾਂਗੇ। ਅਲਸੀ ਨੂੰ ਵੀ ਅਸੀਂ ਬਿਲਕੁਲ ਬਰੀਕ ਪੀਸ ਕੇ ਤਿਆਰ ਕੀਤਾ ਹੋਇਆ ਹੈ। ਨਾਲ ਹੀ ਅਸੀਂ ਹੁਣ ਇੱਕ ਕੌਲੀ ਅਲਸੀ ਦੀ ਵੀ ਪਾ ਦੇਵਾਂਗੇ। ਅਲਸੀ ਸਾਡੇ ਸਰੀਰ ਲਈ ਬਹੁਤ ਹੀ ਵਧੀਆ ਹੁੰਦੀ ਹੈ। ਇਹ ਸਰੀਰ ਨੂੰ ਗਰਮਾਹਟ ਦਿੰਦੀ ਹੈ। ਸਰਦੀਆਂ ਦੇ ਵਿੱਚ ਤਾਂ ਅਲਸੀ ਬਹੁਤ ਹੀ ਜ਼ਰੂਰੀ ਖਾਣੀ ਚਾਹੀਦੀ ਹੈ। ਸਾਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ ਨੂੰ ਜ਼ਰੂਰ ਲੈਣਾ ਚਾਹੀਦਾ ਹੈ। ਇਸ ਲਈ ਅੱਜ ਅਸੀਂ ਇਹਨਾਂ ਨੂੰ ਪਿੰਨੀਆਂ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਅਲਸੀ ਨੂੰ ਵੀ ਅਸੀਂ ਚੰਗੀ ਤਰ੍ਹਾਂ ਦੇ ਨਾਲ ਆਟੇ ਦੇ ਮਿਸ਼ਰਣ ਦੇ ਵਿੱਚ ਮਿਕਸ ਕਰ ਦਵਾਂਗੇ ਅਤੇ ਇੱਕ ਮਿੰਟ ਦੇ ਲਈ ਅਸੀਂ ਸਾਰੀਆਂ ਚੀਜ਼ਾਂ ਨੂੰ ਦੁਬਾਰਾ ਫੇਰ ਪਕਾ ਲਵਾਂਗੇ। ਇੱਥੇ ਅਸੀਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਪਕਾ ਲਿਆ ਹੈ। ਤੁਸੀਂ ਦੇਖ ਸਕਦੇ ਆ ਕਿ ਇਸ ਦਾ ਕਲਰ ਵੀ ਬਦਲ ਗਿਆ ਹੈ। ਹੁਣ ਅਸੀਂ ਗੈਸ ਦੀ ਫਲੇਮ ਨੂੰ ਬੰਦ ਕਰ ਦਵਾਂਗੇ। ਗੈਸ ਦੀ ਫਲੇਮ ਨੂੰ ਬੰਦ ਕਰਨ ਤੋਂ ਬਾਅਦ ਵੀ ਅਸੀਂ ਆਪਣੇ ਮਿਸ਼ਰਣ ਨੂੰ ਹਿਲਾਉਂਦੇ ਰਵਾਂਗੇ ਤਾਂ ਕਿ ਇਹ ਹੇਠਾਂ ਤੋਂ ਜਲ ਨਾ ਜਾਵੇ। ਹੁਣ ਅਸੀਂ ਆਪਣੇ ਤਿਆਰ ਕੀਤੇ ਹੋਏ ਪਿੰਨੀਆਂ ਦੇ ਮਿਸ਼ਰਣ ਨੂੰ ਇੱਕ ਸਾਈਡ ਤੇ ਕਰ ਦਵਾਂਗੇ ਅਤੇ ਆਪਣੀ ਗੁੜ ਦੀ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਅਸੀਂ ਇੱਥੇ ਕੋਈ ਵੀ ਇੱਕ ਤਾਰ ਦੋ ਤਾਰ ਦੀ ਚਾਸ਼ਨੀ ਨਹੀਂ ਬਣਾਵਾਂਗੇ। ਚਾਸ਼ਨੀ ਬਣਾਉਣ ਦੇ ਲਈ ਅਸੀਂ ਗੈਸ ਦੇ ਉੱਪਰ ਇੱਕ ਕੜਾਹੀ ਨੂੰ ਰੱਖ ਦਿੱਤਾ ਹੈ। ਹੁਣ ਅਸੀਂ ਇੱਕ ਕੌਲੀ ਕੁੱਟਿਆ ਹੋਇਆ ਗੁੜ ਪਾ ਦੇਵਾਂਗੇ। ਦੋ ਕੁ ਚਮਚ ਅਸੀਂ ਇੱਥੇ ਪਾਣੀ ਪਾ ਦੇਵਾਂਗੇ। ਪਾਣੀ ਅਸੀਂ ਬਿਲਕੁਲ ਵੀ ਜ਼ਿਆਦਾ ਨਹੀਂ ਪਾਉਣਾ ਹੈ। ਹੁਣ ਅਸੀਂ ਲਗਾਤਾਰ ਹਿਲਾਉਂਦੇ ਹੋਏ ਆਪਣੀ ਚਾਸ਼ਨੀ ਨੂੰ ਪਕਾ ਲਵਾਂਗੇ। ਅਸੀਂ ਇੱਥੇ ਗੁੜ ਨੂੰ ਮੈਲਟ ਹੋਣ ਤੱਕ ਹੀ ਪਕਾਉਣਾ ਹੈ। ਇੱਥੇ ਸਾਡਾ ਗੁੜ ਬਹੁਤ ਹੀ ਵਧੀਆ ਤਰੀਕੇ ਨਾਲ ਮੈਲਟ ਹੋ ਗਿਆ ਹੈ। ਹੁਣ ਅਸੀਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ। ਇੱਥੇ ਜੇਕਰ ਤੁਸੀਂ ਗੁੜ ਨੂੰ ਜ਼ਿਆਦਾ ਹੀ ਪਕਾ ਲੋਗੇ ਤਾਂ ਤੁਹਾਡੀਆਂ ਪਿੰਨੀਆਂ ਸਖਤ ਹੋ ਜਾਣਗੀਆਂ। ਇਸ ਲਈ ਗੁੜ ਨੂੰ ਮੈਲਟ ਹੋਣ ਤੋਂ ਬਾਅਦ ਸਿੱਧੇ ਹੀ ਅਸੀਂ ਆਪਣੇ ਤਿਆਰ ਕੀਤੇ ਹੋਏ ਪਿੰਨੀਆਂ ਦੇ ਮਿਸ਼ਰਣ ਦੇ ਵਿੱਚ ਪਾ ਦੇਵਾਂਗੇ। ਹੁਣ ਅਸੀਂ ਆਪਣੀਆਂ ਪਿੰਨੀਆਂ ਦੇ ਮਿਸ਼ਰਣ ਨੂੰ ਦੁਬਾਰਾ ਫੇਰ ਮਿਕਸ ਕਰ ਲਵਾਂਗੇ। ਜੇਕਰ ਤੁਸੀਂ ਪਿੰਨੀਆਂ ਦੇ ਵਿੱਚ ਗੁੜ ਦੀ ਮਾਤਰਾ ਸਹੀ ਰੱਖੋਗੇ ਤਾਂ ਤੁਹਾਡੀਆਂ ਪਿੰਨੀਆਂ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਣਗੀਆਂ। ਗੁੜ ਦੀ ਚਾਸ਼ਨੀ ਨੂੰ ਬਿਲਕੁਲ ਵੀ ਤੁਸੀਂ ਜ਼ਿਆਦਾ ਨਹੀਂ ਪਕਾਉਣਾ ਹੈ। ਜੇਕਰ ਤੁਸੀਂ ਗੁੜ ਨੂੰ ਸਹੀ ਤਰੀਕੇ ਨਾਲ ਪਕਾ ਕੇ ਪਾਓਗੇ ਤਾਂ ਤੁਹਾਡੀਆਂ ਪਿੰਨੀਆਂ ਨਰਮ ਬਣ ਕੇ ਤਿਆਰ ਹੋਣਗੀਆਂ। ਇਸ ਗੱਲ ਦਾ ਖਾਸ ਹੀ ਖਿਆਲ ਰੱਖਣਾ ਜ਼ਰੂਰੀ ਹੈ। ਅਸੀਂ ਇੱਥੇ ਪਿੰਨੀਆਂ ਦੇ ਮਿਸ਼ਰਣ ਅਤੇ ਗੁੜ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਿਆ ਹੈ। ਹੁਣ ਅਸੀਂ ਅੱਧੀ ਕੌਲੀ ਰੱਖੀਆਂ ਹੋਈਆਂ ਕਿਸ਼ਮਿਸ਼ਾਂ ਵੀ ਪਾ ਦੇਵਾਂਗੇ। ਤੁਸੀਂ ਇੱਥੇ ਹੋਰ ਕੋਈ ਵੀ ਡਰਾਈ ਫਰੂਟ ਪਾ ਸਕਦੇ ਹੋ ਜੋ ਤੁਹਾਨੂੰ ਪਸੰਦ ਹੋਵੇ। ਕਿਸ਼ਮਿਸ਼ ਪਾਉਣ ਤੋਂ ਬਾਅਦ ਦੁਬਾਰਾ ਫੇਰ ਅਸੀਂ ਪਿੰਨੀਆਂ ਦੇ ਮਿਸ਼ਰਣ ਨੂੰ ਮਿਕਸ ਕਰ ਲਵਾਂਗੇ।
ਇੱਥੇ ਸਾਡਾ ਪਿੰਨੀਆਂ ਬਣਾਉਣ ਦੇ ਲਈ ਮਿਸ਼ਰਣ ਬਣ ਕੇ ਤਿਆਰ ਹੋ ਗਿਆ ਹੈ। ਹੁਣ ਅਸੀਂ ਆਪਣੇ ਤਿਆਰ ਕੀਤੇ ਹੋਏ ਪਿੰਨੀਆਂ ਦੇ ਮਿਸ਼ਰਣ ਨੂੰ ਹਲਕਾ ਜਿਹਾ ਠੰਡਾ ਕਰ ਲਵਾਂਗੇ। ਪੰਜ ਕੁ ਮਿੰਟ ਬਾਅਦ ਹੁਣ ਅਸੀਂ ਆਪਣੇ ਪਿੰਨੀਆਂ ਦੇ ਮਿਸ਼ਰਣ ਦੀਆਂ ਪਿੰਨੀਆਂ ਬਣਾਉਣੀਆਂ ਸ਼ੁਰੂ ਕਰ ਦੇਵਾਂਗੇ। ਇਹ ਪਿੰਨੀਆਂ ਬਹੁਤ ਹੀ ਆਸਾਨੀ ਦੇ ਨਾਲ ਵੱਟ ਹੋ ਜਾਂਦੀਆਂ ਹਨ। ਬਹੁਤ ਹੀ ਹੈਲਦੀ ਅਤੇ ਤਾਕਤ ਨਾਲ ਭਰਪੂਰ ਇਹ ਪਿੰਨੀਆਂ ਤੁਸੀਂ ਆਪਣੇ ਘਰ ਦੇ ਵਿੱਚ ਜ਼ਰੂਰ ਬਣਾ ਕੇ ਟਰਾਈ ਕਰਿਓ। ਅਸੀਂ ਇੱਥੇ ਆਪਣੀ ਪਿੰਨੀ ਨੂੰ ਬਣਾ ਕੇ ਤਿਆਰ ਕਰ ਲਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਸਾਡੀ ਇਹ ਪਿੰਨੀ ਬਣ ਕੇ ਤਿਆਰ ਹੋਈ ਹੈ ਅਤੇ ਬਿਲਕੁਲ ਨਰਮ ਇਹ ਪਿੰਨੀ ਬਣ ਕੇ ਤਿਆਰ ਹੋਵੇਗੀ, ਬਿਲਕੁਲ ਵੀ ਸਖਤ ਇਹ ਪਿੰਨੀਆਂ ਨਹੀਂ ਹੋਣਗੀਆਂ। ਸੇਮ ਇਸੇ ਤਰੀਕੇ ਨਾਲ ਅਸੀਂ ਆਪਣੀਆਂ ਬਾਕੀ ਪਿੰਨੀਆਂ ਨੂੰ ਵੀ ਬਣਾ ਕੇ ਤਿਆਰ ਕਰ ਲੈਂਦੇ ਹਾਂ। ਅਸੀਂ ਇਹਨਾਂ ਪਿੰਨੀਆਂ ਦੇ ਵਿੱਚ ਖਸਖਸ ਨੂੰ ਪਾਇਆ ਹੈ। ਖਸਖਸ ਖਾਣ ਦੇ ਨਾਲ ਸਰੀਰ ਨੂੰ ਬਹੁਤ ਹੀ ਜ਼ਿਆਦਾ ਫਾਇਦੇ ਹੁੰਦੇ ਹਨ। ਅਸੀਂ ਇੱਥੇ ਆਪਣੀ ਦੂਸਰੀਆਂ ਪਿੰਨੀਆਂ ਨੂੰ ਵੀ ਬਣਾ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਆਪਣੀਆਂ ਸਾਰੀਆਂ ਪਿੰਨੀਆਂ ਨੂੰ ਸੇਮ ਹੀ ਇਸ ਤਰੀਕੇ ਨਾਲ ਬਣਾ ਲਵਾਂਗੇ ਅਤੇ ਇੱਕ ਪਲੇਟ ਦੇ ਵਿੱਚ ਰੱਖ ਲਵਾਂਗੇ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਤਾਕਤ ਨਾਲ ਭਰਪੂਰ ਪਿੰਨੀਆਂ ਬਣਾਉਣ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਸੇਮ ਇਸੇ ਤਰੀਕੇ ਨਾਲ ਇਹ ਪਿੰਨੀਆਂ ਬਣਾ ਕੇ ਜ਼ਰੂਰ ਟਰਾਈ ਕਰੋਗੇ। ਅੱਜ ਦੀ ਮੇਰੀ ਇਹ ਪਿੰਨੀਆਂ ਬਣਾਉਣ ਦੀ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਹੋਰ ਬਹੁਤ ਸਾਰੀਆਂ ਨਵੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਅਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਅੱਗੇ ਹੋਰ ਵੀਡੀਓਜ਼ ਬਣਾ ਸਕਾਂਗੇ। ਇੱਥੇ ਅਸੀਂ ਆਪਣੀਆਂ ਸਾਰੀਆਂ ਪਿੰਨੀਆਂ ਨੂੰ ਇੱਕ ਪਲੇਟ ਦੇ ਵਿੱਚ ਰੱਖ ਲਿਆ ਹੈ। ਤੁਸੀਂ ਇਹਨਾਂ ਪਿੰਨੀਆਂ ਨੂੰ ਇੱਕ ਵਾਰ ਬਣਾ ਕੇ ਲੰਬੇ ਸਮੇਂ ਤੱਕ ਸਟੋਰ ਕਰ ਸਕਦੇ ਆ, ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ ਹਨ। ਤੁਸੀਂ ਰੋਜ਼ ਦੀ ਇੱਕ ਪਿੰਨੀ ਖਾ ਕੇ ਜ਼ਰੂਰ ਟਰਾਈ ਕਰਿਓ, ਤੁਹਾਡਾ ਸਰੀਰ ਬਿਲਕੁਲ ਫੁਰਤੀਲਾ ਬਣ ਜਾਏਗਾ, ਤੁਹਾਡੇ ਸਰੀਰ ਨੂੰ ਇੱਕ ਅਲੱਗ ਹੀ ਸ਼ਕਤੀ ਮਿਲ ਜਾਏਗੀ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਤੁਹਾਨੂੰ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਪਿਆਰੀ ਜਿਹੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।